ਜੋ ਗਲੀ ਤੋਂ ਦੂਸਰੇ ਪਾਸੇ ਸ਼ਟਰ ਸੀ ਜਾਂ ਤਾਰਾਂ ਸਨ, ਉਹ ਵੀ ਪਿੰਗਲ ਚੁੱਕੀਆਂ ਨੇ। ਜੇ ਆਪਾਂ ਅੰਦਰ ਦੀ ਗੱਲ ਕਰ ਲਈਏ, ਅੰਦਰ ਦੇਖੋ ਪੱਖੇ ਸੜ ਕੇ ਪਿਘਲ ਕੇ ਡਿੱਗ ਪਏ। ਜਿਹੜੀ ਛੱਤ ਆ, ਛੱਤ ਦੇਖੋ ਸੜ ਕੇ ਡਿੱਗ ਪਈ ਆ, ਉਹਦੇ ਸਰੀਏ ਨੰਗੇ ਹੋ ਗਏ ਆ ਜੀ। ਤੇ ਜਿਹੜਾ ਤਕਰੀਬਨ ਇਹ ਨੁਕਸਾਨ ਦੱਸ ਰਹੇ ਨੇ, ਨੁਕਸਾਨ ਪੰਦਰਾਂ ਸੋਲਾਂ ਲੱਖ ਰੁਪਏ ਦਾ ਕਹਿੰਦੇ ਸਾਡਾ ਨੁਕਸਾਨ ਹੋ ਚੁੱਕਾ।
ਬੱਚਿਆਂ ਤੇ ਜੈਂਟਸ ਕੱਪੜੇ ਦੀ ਦੁਕਾਨ ਹੈ, ਰੈਡੀਮੇਡ ਦੁਕਾਨ ਇਹ ਕਰਦੇ ਸੀ।
ਅਸੀਂ ਜਿਹੜੀ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਵੀ ਇਸ ਗਰ- ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜੋ ਇਹਨਾਂ ਨੇ ਇੱਕ ਲਿਮਟ ਵੀ ਚੱਕੀ ਹੋਈ ਆ, ਲਿਮਟ ਚੱਕ ਕੇ ਜੋ ਸਮਾਨ ਪਾਇਆ ਸੀਗਾ ਇੱਥੇ, ਉਹ ਜਿਹੜਾ ਉਹਦਾ ਮਸਲਾ ਹੱਲ ਕੀਤਾ ਜਾਵੇ। ਬਾਕੀ ਮੈਂ ਐਨ ਆਰ ਆਈ ਵੀਰਾਂ ਭਰਾਵਾਂ ਨੂੰ ਔਰ
ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਮੱਲਾਂਵਾਲਾ ਮੇਨ ਮਾਰਕੀਟ ਤੋਂ ਹਨ, ਜਿੱਥੇ ਤਸਵੀਰਾਂ ਦਰਦ ਬਿਆਨ ਕਰਦੀਆਂ, ਦਰਦ ਜਿਹੜੇ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਹੋ ਸਕਦੇ। ਮੱਲਾਂਵਾਲਾ ਮੇਨ ਮਾਰਕੀਟ ਦੇ ਵਿੱਚ ਮਨਜੀਤ ਸਿੰਘ ਸਨ of Sardar Ajaib Singh, ਪਿੰਡ ਕਾਮਲਵਾਲਾ, ਇੱਥੇ ਇਹਨਾਂ ਵੀਰਾਂ ਦੀ ਜਿਹੜੇ ਮਨਜੀਤ ਸਿੰਘ ਹੈਗੇ ਆ, ਬ੍ਰਦਰ ਗਾਰਮੈਂਟਸ ਦੀ ਦੁਕਾਨ ਹੈਗੀ ਸੀ, ਰੈਡੀਮੇਡ ਕੱਪੜਿਆਂ ਦੀ ਦੁਕਾਨ ਹੈਗੀ ਸੀ। ਉੱਥੇ ਇਹ ਤਸਵੀਰਾਂ ਵਿਖਾ ਰਹੇ। ਬੀਤੀ ਰਾਤ ਜਿਹੜੀ ਭਿਆਨਕ ਅੱਗ, ਜਿਹੜੀ ਵੀਡੀਓ ਵੀ ਕਾਫੀ ਵਾਇਰਲ ਹੋਈਆਂ। ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਜ਼ਿਲ੍ਹੇ ਦੇ ਆਗੂ ਵੀ ਪਹੁੰਚੇ ਆ ਔਰ ਵੱਖ-ਵੱਖ ਜਿਹੜੇ ਹੋਰ ਨੁਮਾਇੰਦੇ ਆਗੂ ਪਹੁੰਚੇ ਆ। ਸਾਰੀ ਗੱਲਬਾਤ ਵੀ ਤੁਹਾਨੂੰ ਵਿਖਾਉਣੇ ਆ, ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਕਾਫੀ ਵੀਰਾਂ ਦਾ ਨੁਕਸਾਨ ਹੋਇਆ। ਅਸੀਂ ਸਮਾਜ ਸੇਵੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਅ, ਜਿਹੜਾ ਸਿੱਖ ਭਰਾ ਸੀਗਾ ਸਾਡਾ ਜਿਹੜਾ ਅ, ਕਾਫੀ ਇੱਥੋਂ ਜਿਹੜਾ ਨੇੜਤਾ ਵਾਲੇ ਭਾਈ ਅਜੈਬ ਸਿੰਘ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਹੈ, ਕਾਫੀ ਜਿਹੜੇ ਸਾਡੇ ਅ, ਭਾਈਚਾਰਕ ਉਹਨਾਂ ਦੇ ਸਾਂਝ ਹੈਗੀ ਆ। ਔਰ ਅਸੀਂ ਆਸ ਕਰਾਂਗੇ ਸਾਡੇ ਜਿਹੜੇ ਸ- ਜਿੰਨੇ ਵੀ ਸਮਾਜ ਸੇਵੀ ਇਸ ਵੀਡੀਓ ਨੂੰ ਜ਼ਰੂਰ ਸੁਣਨ, ਅੰਤ ਤੱਕ ਸੁਣਨ, ਲਗਾਤਾਰ ਜਿਹੜੇ ਵੀਡੀਓ ਸੁਣ ਕੇ ਔਰ ਇੱਥੇ ਆਪਣੇ ਕਮੈਂਟ ਸੁਝਾਅ ਵੀ ਦੇਣ। ਔਰ ਜਿਹੜਾ ਤਸਵੀਰਾਂ ਨੇ, ਉਹਨਾਂ ਤਸਵੀਰਾਂ ਦੇ ਵਿੱਚ ਵੀਰਾਂ ਨੇ ਇਹ ਵੀ ਗੱਲ ਦੱਸੀ ਕਿ ਕਰੀਬ ਕਰੀਬ ਪੰਦਰਾਂ ਲੱਖ ਦਾ ਨੁਕਸਾਨ ਹੋ ਗਿਆ। ਅੱਗ ਤੇ ਕਾਬੂ ਅ, ਬੇਸ਼ੱਕ ਦੀ ਪਾਉਣ ਦੀ ਭਰਪੂਰ ਕੋਸ਼ਿਸ਼ ਕੀਤੀ ਗਈ, ਲੇਕਿਨ ਸਾਰੀ ਜਿਹੜੀ ਦੁਕਾਨ ਹੈ ਉਹ ਸਾਰੀ ਜਿਹੜੀ ਸੜ ਕੇ ਸੁਆਹ ਹੋ ਜਾਂਦੀ। ਜਿੰਨਾ ਵੀ ਕੱਪੜਾ ਜੋ ਵੀ ਇਹਦੇ 'ਚ ਜੋ ਵੀ ਸਮਾਨ ਸੀਗੇ, ਇੱਕ ਰੱਤੀ ਭਰ ਦਾ ਵੀ ਸਮਾਨ ਜਿਹੜਾ ਇਸ ਦੁਕਾਨ ਤੋਂ ਅੱਗ ਦੌਰਾਨ ਨਹੀਂ ਕੱਢਿਆ ਗਿਆ। ਪੰਦਰਾਂ ਲੱਖ ਦਾ ਕਰੀਬ ਦੱਸਿਆ ਵੀਰਾਂ ਨੇ ਨੁਕਸਾਨ ਹੋਇਆ। ਨਾਲ ਹੀ ਜਿਹੜਾ ਇਹਦੇ ਵਿੱਚ ਅ, ਜਿੰਨਾ ਵੀ ਹੈਗਾ ਸੀ ਦੁਕਾਨ ਦਾ ਵੀ ਕਾਫੀ ਨੁਕਸਾਨ ਹੋਇਆ ਗਿਆ। ਔਰ ਜਿਹੜਾ ਕਾਫੀ ਅ, ਵੀਰਾਂ ਨੇ ਜਿਹੜਾ ਬੈਂਕ ਤੋਂ ਲੋਨ ਵਗੈਰਾ, ਲਿਮਟਾਂ ਵਗੈਰਾ ਸੀ, ਜਿਹੜੇ ਕਾਰਡ ਵਗੈਰਾ ਹੈਗੇ ਸੀ। ਅਸੀਂ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਰਾਂਗੇ ਵੀਡੀਓ ਤੇ ਜ਼ਰੂਰ ਗੌਰ ਕਰਨ। ਸਾਡਾ ਜਿਹੜਾ ਆਪਣਾ ਜਿਹੜਾ ਅ, ਸਿੱਖ ਭਰਾ ਸੀਗਾ, ਸਾਡਾ ਜਿਹੜਾ ਅ, ਵੀਰ ਅ, ਜਿਹੜੇ ਹੈਗੇ ਸੀ, ਇਸ ਵੀਡੀਓ ਨੂੰ ਜ਼ਰੂਰ ਅੰਤ ਤੱਕ ਵੇਖਣਾ, ਆਪਣੇ ਜਿਹੜੇ ਸੁਝਾਅ ਜ਼ਰੂਰ ਦੇਣਾ।
ਵੀਰ ਜੀ, ਇਹ ਦੁਕਾਨ ਕਿਹੜੀ ਸੀਗੀ ਤੇ ਇਹਨੂੰ ਅੱਗ ਲੱਗਣ ਦਾ ਕਾਰਨ ਕੀ ਹੈ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਅੱਜ ਜੋ ਮੇਨ ਬਾਜ਼ਾਰ ਮੱਲਾਂ ਵਾਲੇ ਦੇ ਵਿੱਚ ਅਸੀਂ ਇਕੱਤਰ ਹੋਏ ਆ, ਇੱਥੇ ਸਾਡੇ ਕਿਸਾਨ ਅਜੈਬ ਸਿੰਘ ਦੇ ਬੇਟੇ ਨੇ, ਜਿਨ੍ਹਾਂ ਦਾ ਨਾਮ ਮਨਜੀਤ ਸਿੰਘ ਸੀ, ਉਹਨਾਂ ਨੇ ਇੱਥੇ ਕਰਿਆਨੇ ਦੀ, ਸੌਰੀ, ਰੈਡੀਮੇਡ ਦੀ ਦੁਕਾਨ ਸੀ ਕੱਪੜੇ ਦੀ, ਜਿਸ ਦੇ ਵਿੱਚ ਬੱਚਿਆਂ ਦੇ ਕੱਪੜੇ, ਲੇਡੀਜ਼ ਕੱਪੜੇ, ਸਾਰਿਆਂ ਦਾ ਉਹ ਕਾਰੋਬਾਰ ਕਰਦੇ ਸੀ। ਜੋ ਰਾਤ ਤਕਰੀਬਨ ਅੱਠ ਸਾਢੇ ਅੱਠ ਵਜੇ ਦਾ ਟਾਈਮ ਸੀ ਵੀ ਉਹ ਦੁਕਾਨ ਬੰਦ ਕਰਕੇ ਜਾ ਚੁੱਕੇ ਸਨ ਤੇ ਕੋਈ ਬਿਜਲੀ ਦਾ ਸ਼ਾਰਟ ਲੱਗਾ ਜਾਂ ਕੀ ਕਾਰਨ ਹੋਇਆ, ਕਾਰਨਾਂ ਦਾ ਪਤਾ ਹਾਲੇ ਤੱਕ ਨਹੀਂ ਲੱਗਾ ਤੇ ਅੱਗ ਜਿਹੜੀ ਲੱਗ ਗਈ। ਜਦੋਂ ਆਂਢੀਆਂ ਗੁਆਂਢੀਆਂ ਨੇ ਦੱਸਿਆ ਤੇ ਵਾਪਸ ਆਏ, ਵਾਪਸ ਆਣ ਕੇ ਗੇਟ ਖੋਲ੍ਹਿਆ ਤਾਂ ਅੱਗ ਇੰਨੀ ਬੇਕਾਬੂ ਹੋ ਗਈ ਸੀ। ਰਾਤ ਦੀਆਂ ਜਿਹੜੀਆਂ ਲਾਈਵ ਵੀਡੀਓ ਵੀ ਚੱਲੀਆਂ ਨੇ ਔਰ ਆਂਢੀ ਗੁਆਂਢੀਆਂ ਦੀਆਂ ਦੁਕਾਨਾਂ ਤੱਕ ਸੇਕ ਪਹੁੰਚਿਆ। ਜੋ ਗਲੀ ਤੋਂ ਦੂਸਰੇ ਪਾਸੇ ਸ਼ਟਰ ਸੀ ਜਾਂ ਤਾਰਾਂ ਸਨ, ਉਹ ਵੀ ਪਿੰਗਲ ਚੁੱਕੀਆਂ ਨੇ। ਜੇ ਆਪਾਂ ਅੰਦਰ ਦੀ ਗੱਲ ਕਰ ਲਈਏ, ਅੰਦਰ ਦੇਖੋ ਪੱਖੇ ਸੜ ਕੇ ਪਿਘਲ ਕੇ ਡਿੱਗ ਪਏ। ਜਿਹੜੀ ਛੱਤ ਆ, ਛੱਤ ਦੇਖੋ ਸੜ ਕੇ ਡਿੱਗ ਪਈ ਆ, ਉਹਦੇ ਸਰੀਏ ਨੰਗੇ ਹੋ ਗਏ ਆ ਜੀ। ਤੇ ਜਿਹੜਾ ਤਕਰੀਬਨ ਇਹ ਨੁਕਸਾਨ ਦੱਸ ਰਹੇ ਨੇ, ਨੁਕਸਾਨ ਪੰਦਰਾਂ ਸੋਲਾਂ ਲੱਖ ਰੁਪਏ ਦਾ ਕਹਿੰਦੇ ਸਾਡਾ ਨੁਕਸਾਨ ਹੋ ਚੁੱਕਾ ਹੈ। ਅਸੀਂ ਜਿਹੜੀ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਵੀ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜੋ ਇਹਨਾਂ ਨੇ ਇੱਕ ਲਿਮਟ ਵੀ ਚੱਕੀ ਹੋਈ ਹੈ, ਲਿਮਟ ਚੱਕ ਕੇ ਜੋ ਸਮਾਨ ਪਾਇਆ ਸੀਗਾ ਇੱਥੇ, ਉਹ ਜਿਹੜਾ ਉਹਦਾ ਮਸਲਾ ਹੱਲ ਕੀਤਾ ਜਾਵੇ। ਬਾਕੀ ਮੈਂ ਐਨ ਆਰ ਆਈ ਵੀਰਾਂ ਭਰਾਵਾਂ ਨੂੰ ਔਰ ਸਿੱਖ ਜਥੇਬੰਦੀਆਂ ਨੂੰ ਔਰ ਇਹ ਸਿੱਖੀ ਨਾਲ ਜੁੜਿਆ ਹੋਇਆ ਪਰਿਵਾਰ ਹੈ, ਮੈਂ ਗੁਰਸਿੱਖਾਂ ਨੂੰ, ਹਰ ਉਸ ਵਿਅਕਤੀ ਨੂੰ ਜਿਹੜਾ ਦਿਲ ਦਾ ਦਿਆਲੂ ਹੈ, ਉਸ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਹਨਾਂ ਦੀ ਜਿੰਨੀ ਵੀ ਮਦਦ ਹੋ ਸਕੇ ਵੱਧ ਤੋਂ ਵੱਧ ਆਪਾਂ ਮਦਦ ਕਰੀਏ ਤੇ ਜਿਹੜਾ ਇਹ ਦੁਬਾਰਾ ਆਪਣਾ ਕਾਰੋਬਾਰ ਦੁਬਾਰਾ ਕਰ ਸਕਣ। ਔਰ ਜਿਹੜਾ ਵੀਰ ਸਾਡਾ ਉਹ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਜਾ ਚੁੱਕਾ ਹੈ। ਅਸੀਂ ਉਹਨਾਂ ਨੂੰ ਭਰੋਸਾ ਦਿੱਤਾ ਹੈ ਵੀ ਕੋਈ ਗੱਲ ਨਹੀਂ, ਸਾਰੇ ਤੁਹਾਡੇ ਨਾਲ ਖੜੇ ਆ, ਵੀ ਜਿੱਥੇ ਵੀ ਜ਼ਰੂਰਤ ਪਏਗੀ, ਪਰ ਉਹ ਬਹੁਤ ਗਹਿਰੇ ਸਦਮੇ ਦੇ ਵਿੱਚ ਨੇ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਆਪਾਂ ਜਿਹੜੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ ਔਰ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਪ੍ਰਸ਼ਾਸਨ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਤੇ ਜੋ ਬਣਦੀ ਕਾਰਵਾਈ ਆ ਉਹ ਕਰਨ।
ਘਟਨਾ ਕਿੰਨੇ ਵਜੇ ਦੀ ਆ ਤੇ ਅੱਗ ਤੇ ਕਾਬੂ ਕਿਵੇਂ ਪਾਇਆ ਗਿਆ?
ਇਸ ਤਰ੍ਹਾਂ ਜੀ ਜਿਹੜੀ ਘਟਨਾ ਇਹ ਸ਼ਾਮ ਪੌਣੇ ਅੱਠ ਅੱਠ ਵਜੇ ਦਾ ਟਾਈਮ ਸੀਗਾ ਜੀ। ਉਸ ਤੋਂ ਬਾਅਦ ਇੱਥੇ ਆਂਢ ਗੁਆਂਢ ਤੇ ਇੱਥੋਂ ਲੋਕ, ਸਥਾਨਕ ਲੋਕ ਜਿਹੜੇ ਉਹ ਬਹੁਤ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਉਹ ਨਾਕਾਮਯਾਬ ਰਹੇ। ਜਿਹੜਾ ਉਹਨਾਂ ਦਾ ਬਾਲਟੀਆਂ ਨਾਲ ਜਾਂ ਪਾਈਪਾਂ ਨਾਲ ਪਾਣੀ ਪਾਉਣਾ, ਉਹ ਅੱਗ ਤੇ ਵੱਸ ਨਹੀਂ ਚੱਲਿਆ। ਫਿਰ ਜਿਹੜੀ ਫਾਇਰ ਬ੍ਰਿਗੇਡ ਆਉਂਦੀ ਆ, ਉਹ ਬਹੁਤ ਲੇਟ ਆਉਂਦੀ ਆ।
ਉਸ ਸਮੇਂ ਨੂੰ ਤਾਂ ਜਿਹੜਾ ਸਮਾਨ ਬ- ਬਹੁਤ ਜ਼ਿਆਦਾ ਸੜ ਚੁੱਕਾ ਸੀ, ਪਰ ਉਸ ਬਾਅਦ ਜਦੋਂ ਫਾਇਰ ਬ੍ਰਿਗੇਡ ਗੱਡੀ ਆਉਂਦੀ ਆ, ਫਿਰ ਉਸ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਪਰ ਉਹ ਅੱਗ ਤੇ ਕਾਬੂ ਪਾਉਣ ਤੋਂ, ਜਦੋਂ ਅੱਗ ਤੇ ਕਾਬੂ ਪਿਆ, ਉਸ ਤੋਂ ਪਹਿਲਾਂ ਸਾਰਾ ਸਮਾਨ ਸੜ ਕੇ ਸਵਾਹ ਹੋ ਚੁੱਕਾ ਸੀ, ਜੋ ਕੁਝ ਵੀ ਬਚਿਆ ਨਹੀਂ ਇਹਨਾਂ ਦਾ, ਜੋ ਵਿੱਚੋਂ ਕੁਝ ਕੱਢ ਸਕੀਏ। ਬਾਕੀ ਤੁਸੀਂ ਸਾਰਾ ਕੁਝ ਕੈਮਰੇ 'ਚ ਕੈਦ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੇ ਇਹ ਤੁਸੀਂ ਜਿਹੜੀ ਇਹ ਦੁਕਾਨ ਸੀਗੀ, ਇਹ ਅਹ, ਕਿਹੜੀ ਦੁਕਾਨ ਪਾਈ ਸੀਗੀ, ਕਿ- ਇਹਦੇ ਚ ਸਮਾਨ ਕਿਹੜਾ ਸੀਗਾ?
ਪਿੰਡ ਸਾਡਾ ਕੰਬਲ ਵਾਲਾ, ਨਾਮ ਮੇਰਾ ਸਰਦਾਰ ਜੈਬ ਸਿੰਘ ਜੀ। ਇਹ ਮੈਂ ਜੀ ਆਦ ਆਪਣੇ ਬੱਚਿਆਂ ਤੇ ਜੈਂਟਸ ਕੱਪੜੇ ਦੀ ਦੁਕਾਨ ਹੈ, ਰੈਡੀਮੇਡ ਦੁਕਾਨ ਇਹ ਕਰਦੇ ਸੀ ਤੇ ਬਸ। ਜਦ ਅੱਗ ਦਾ ਕੋਈ ਕਾਰਨ ਦਾ ਨਹੀਂ ਪਤਾ ਲੱਗਾ।
ਕੋਈ ਅੱਗ ਲੱਗਣ ਦਾ ਕਾਰਨ ਦਾ ਪਤਾ ਲੱਗਾ?
ਦੁਕਾਨ ਬੰਦ ਕਰਕੇ ਗਏ ਆ ਘਰੇ, ਆਪਣੇ ਦੇ ਘਰੇ ਗਿਆ ਨੂੰ ਫੋਨ ਗਿਆ ਸਾਨੂੰ ਕਿ ਤੁਹਾਡੀ ਦੁਕਾਨ ਨੂੰ ਅੱਗ ਲੱਗ।
ਕਿੰਨਾ ਕੁ ਨੁਕਸਾਨ ਹੋ ਗਿਆ ਦੁਕਾਨ ਤੇ ਸਮਾਨ ਦਾ ਜੀ?
ਦੁਕਾਨ ਤੇ ਪੰਦਰਾਂ ਸੋਲਾਂ ਲੱਖ ਤੋਂ ਉੱਤੇ ਉੱਤੇ ਆ ਨਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਇਹ ਕਰਦੇ ਆ ਵੀ ਸਾਨੂੰ ਕੋਈ ਸਾਡੀ ਸਹਾਇਤਾ, ਸਾਡੀ ਸਰਕਾਰ ਸਹਾਇਤਾ ਕਰੇ, ਕੋਈ ਜਿਹੜੇ ਸਾਡੇ ਲੋਨ ਲੂਣ ਲਏ ਨੇ, ਕੋਈ ਉਹਨਾਂ ਤੇ ਸਹਾਇਤਾ ਹੋ ਜੇ ਤੇ ਇਸ ਤਰ੍ਹਾਂ।
ਸਮਾਜ ਸੇਵੀ ਵੀਰਾਂ ਤੋਂ ਵੀ ਬੇਨਤੀ ਹੈ, ਸਮਾਜ ਸੇਵੀ ਵੀਰਾਂ ਤੋਂ ਵੀ ਮੰਗ ਆ।
ਹਾਂਜੀ, ਆ ਮੰਗ ਵੀ ਕੋਈ ਜਿਹੜਾ ਵੀ ਕੋਈ ਕੋਈ ਦਿਆਲੂ ਹੈ ਕਰਨ ਵਾਲਾ।
ਮਨਜੀਤ ਸਿੰਘ ਹੈ ਜੀ, ਦੁਕਾਨ ਦਾ ਨਾਮ ਬ੍ਰਦਰ ਗਾਰਮੈਂਟਸ ਹੈ ਜੀ। ਅਤੇ ਜੋ ਰਾਤ ਦੁਕਾਨ ਵਧਾਉਣ ਤੋਂ ਬਾਅਦ ਅਸੀਂ ਘਰ ਚਲੇ ਗਏ ਹਾਂ। ਘਰ ਜਾਣ ਤੋਂ ਬਾਅਦ ਅਸੀਂ ਸਾਨੂੰ ਫੋਨ ਆਇਆ ਕਿ ਤੁਹਾਡੀ ਦੁਕਾਨ 'ਚੋਂ ਧੂੰਆਂ ਨਿਕਲ ਰਿਹਾ ਵਾ ਅਤੇ ਤੁਸੀਂ ਛੇਤੀ ਆ ਜਾਓ, ਆਪਾਂ ਵੇਖੀਏ। ਜਦੋਂ ਅਸੀਂ ਇੱਥੇ ਆਏ ਤਾਂ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਸੀਗੀ ਅਤੇ ਅੱਗ 'ਤੇ ਕਾਬੂ ਨਹੀਂ ਹੋ ਸਕਿਆ।
ਤੇ ਫਾਇਰ ਬ੍ਰਿਗੇਡ ਦੀ ਕੋਈ ਗੱਡੀ ਆਈ ਹੈ ਜਾਂ ਕੋਈ ਲੋਕਾਂ ਨੇ
ਫਾਇਰ ਬ੍ਰਿਗੇਡ ਦੀ ਗੱਡੀ ਜਦੋਂ ਆਈ ਸਰ, ਉਦੋਂ ਮਤਲਬ ਕਿ ਅੱਗ 'ਤੇ ਕਾਬੂ ਪਾ ਲਿਆ ਗਿਆ ਸੀ, ਉਹ ਬਾਅਦ 'ਚੋਂ ਆਈ।
ਕੋਈ ਅੱਗ ਲੱਗਣ ਦੇ ਕਾਰਨ ਦਾ ਪਤਾ ਲੱਗਾ ਵੀ ਕਿਹਦੇ ਤੋਂ ਲੱਗੀ ਅੱਗ ਜੀ?
ਬਿਜਲੀ ਦਾ ਸਰਕਟ ਸ਼ਾਰਟ ਹੋਣ ਕਰਕੇ ਅੱਗ ਲੱਗੀ ਹੈ ਜੀ।
ਅੱਗ ਲੱਗੀ, ਠੀਕ ਹੈ ਜੀ। ਕਿੰਨਾ ਨੁਕਸਾਨ ਹੋ ਚੁੱਕਾ ਜਿਹੜਾ ਦੁਕਾਨ ਦੇ ਵਿੱਚ?
ਪੰਦਰਾਂ ਸੋਲਾਂ ਲੱਖ ਦਾ ਮਹਾਰਾਜ ਮੇਰਾ ਨੁਕਸਾਨ ਹੋ ਗਿਆ ਵਾ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਵੀ ਜਿਹੜਾ ਤੁਹਾਡੀ ਮਦਦ ਕੀਤੀ ਜਾਵੇ ਜਾਂ ਸਮਾਜ ਸੇਵੀਆਂ ਕੋਲੋਂ?
ਕੋਈ ਸਾਡੀ ਹੈਲਪ ਕੀਤੀ ਜਾਵੇ ਅਤੇ ਜਿਹੜੀ ਮਤਲਬ ਕਿ ਲਿਮਟਾਂ ਵਗੈਰਾ ਸਾਡੀਆਂ ਵਾ, ਕਰਜ਼ਾ ਲੈ ਕੇ ਕੀਤਾ ਵਾ, ਕੁਝ ਏਜੰਟਾਂ ਦੇ ਪੇਮੈਂਟ ਕਮੇਟੀਆਂ ਪਾ ਕੇ ਅਸੀਂ ਕੰਮ ਕੀਤਾ ਸ਼ੁਰੂ ਕੀਤਾ ਸੀਗਾ, ਉਹਦੀ ਮਦਦ ਕੀਤੀ ਜਾਵੇ ਥੋੜ੍ਹੀ।
ਸੋ ਇਹ ਸੀ ਸਾਡੀ ਇਹ ਵੀਡੀਓ, ਜਿਹੜੀ ਕਿ ਖਾਸ ਤੌਰ ਤੇ ਅਸੀਂ ਕੋਈ ਕਿਸੇ ਤਰ੍ਹਾਂ ਦੀ ਕੋਈ ਵਿਊ ਕਮੈਂਟ ਲੈਣ ਦੇ ਜਿਹੜੀ ਖਾਤਰ ਨਹੀਂ ਬਣਾਈ ਹੈਗੀ, ਨਾ ਕੋਈ ਅਸੀਂ ਕੋਈ ਇਹਦੇ 'ਚ ਰੈਵਨਿਊ ਵਗੈਰਾ ਲੈਣਾ ਹੈਗਾ। ਸੋ ਕੋਸ਼ਿਸ਼ ਸਾਡੀ ਇਸ ਵੀਡੀਓ ਦੀ ਇਹੀ ਹੈ ਕਿ ਇਸ ਵੀਰ ਦਾ ਵੱਧ ਤੋਂ ਵੱਧ ਜਿਹੜਾ ਜਿੰਨਾ ਵੀ ਨੁਕਸਾਨ ਹੋਇਆ ਉਸ ਦੀ ਭਰਪਾਈ ਹੋ ਸਕੇ।
ਸਮਾਜ ਸੇਵੀਆਂ ਨੂੰ, ਧਾਰਮਿਕ ਸਮਾਜਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੂੰ ਅਸੀਂ ਇਸ ਵੀਡੀਓ ਰਾਹੀਂ ਬੇਨਤੀ ਕਰਦੇ ਹਾਂ ਕਿ ਉਹ ਫਰਾਕ ਦਿਲੀ ਦੇ ਨਾਲ ਜਿੰਨੇ ਵੀ ਐਨਜੀਓ ਸਾਡੇ ਸਮਾਜ ਸੇਵੀ ਹੈਗੇ ਆ, ਇਸ ਵੀਡੀਓ ਤੇ ਜ਼ਰੂਰ ਗੌਰ ਕਰਨ। ਅਸੀਂ ਵੀਰ ਦਾ ਨੰਬਰ ਵੀ ਜ਼ਰੂਰ ਦੇਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਇਸ ਵੀਰ ਦੀ ਮਦਦ ਕਰਨਾ। ਅਸੀਂ ਵੀਰ ਨਾਲ ਵਾਅਦਾ ਕੀਤਾ ਹੈ ਕਿ ਜਿੰਨਾ ਵੀ ਨੁਕਸਾਨ ਹੋਇਆ, ਔਰ ਨਾਲ ਹੀ ਵੀਰ ਨੂੰ ਇਹ ਵੀ ਅਸੀਂ ਅ, ਅੱਜ ਉਹਦੇ ਨਾਲ ਅਫਸੋਸ ਵੀ ਜ਼ਾਹਰ ਕੀਤਾ ਕਿ ਅਸੀਂ ਜਿੰਨਾ ਵੀ ਨੁਕਸਾਨ ਹੋਇਆ, ਮਹਾਰਾਜ ਤੋਂ ਅੱਜ ਅਸੀਂ ਆਸ਼ੀਰਵਾਦ ਲੈ ਕੇ ਵੀਡੀਓ ਪਾ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਅ, ਜਲਦ ਵੀਰ ਨੂੰ ਭਰੋਸਾ ਦਿੱਤਾ ਕਿ ਵੀਡੀਓ 'ਚ ਜਿੰਨਾ ਵੀ ਤੇਰਾ ਵੀਰ ਦਾ ਨੁਕਸਾਨ ਹੋਇਆ, ਅਸੀਂ ਜ਼ਰੂਰ ਇਹਨਾਂ ਵੀਡੀਓ ਦੇ ਰਾਹੀਂ ਇਹ ਆਪਣੇ ਜਿਹੜੇ ਸਾਡੇ ਕਿਸਾਨ ਆਗੂ ਹੈਗੇ ਆ ਜਾਂ ਸਾਡੀਆਂ ਸਮਾਜਿਕ ਧਾਰਮਿਕ ਜਥੇਬੰਦੀਆਂ ਹੈਗੀਆਂ, ਵਿਸ਼ਵਾਸ ਦਿਵਾਇਆ ਵੀਰ ਨੂੰ ਕਿ ਅਸੀਂ ਜ- ਜਲਦ ਜਿਹੜਾ ਤੇਰਾ ਨੁਕਸਾਨ ਪੂਰਾ ਕਰਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਇਸ ਵੀ- ਅ, ਵੀਰ ਦੀ ਵੱਧ ਤੋਂ ਵੱਧ ਜਿਹੜਾ ਮਨਜੀਤ ਸਿੰਘ ਹੈਗਾ, ਬ੍ਰਦਰ ਗਾਰਮੈਂਟਸ ਮੱਲ ਵਾਲੀ ਦੁਕਾਨ ਹੈਗੀ, ਅ, ਉੱਥੇ ਉਹਦੀ ਵੀਰ ਦੀ ਜ਼ਰੂਰ ਮਦਦ ਕਰਨੀ ਹੈਗੀ। ਔਰ ਸਾਡਾ ਜਿਹੜਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।